ਤੈਨੂੰ ਜਿਹੜਾ ਕਿਸੇ ਦਾ ਡਰ ਡੁਰ ਹੀ ਨਹੀਂ ਹੈਗਾ।
ਨਹੀਂ ਡਰਾਂ ਮੈਂ ਕਿਹੜੀ ਗੱਲੋਂ, ਤੁਸੀਂ ਦੱਸੋ ਨਾ।
ਹਾਂ।
ਜ਼ਿੰਦਗੀ ਹੈ। ਮੈਂ
ਕੀ ਜ਼ਿੰਦਗੀ ਤੇ ਮੈਂ ਕਰਾਂ, ਤੇਰੀ ਇਕੱਲੀ ਦੀ ਜ਼ਿੰਦਗੀ, ਸਾਰਿਆਂ ਦੀ ਜ਼ਿੰਦਗੀ ਹੁੰਦੀ।
ਮੈਂ ਜ਼ਿੰਦਗੀ ਆਪਣੀ ਆਪਣੇ ਹਿਸਾਬ ਨਾਲ ਜੀਣੀ, ਠੀਕ ਆ?
ਹੂੰ, ਕਿਹੜੀ ਗੱਲੋਂ?
ਮੇਰੀ ਮਰਜ਼ੀ, ਮੈਂ ਬਥੇਰੇ ਫੇਰ
ਜਦੋਂ ਬੰਦਾ ਵਿਆਹ ਜਾਵੇ ਨਾ ਤੇ ਉਹਨੂੰ ਨਾਲ ਰਲ ਕੇ ਚੱਲਣਾ ਪੈਂਦਾ ਵਾ।
ਤੇ ਰਲੇ ਹੀ ਆ, ਜੇ ਰਲ ਕੇ ਵੀ ਜੇ ਰਲ ਕੇ ਵੀ ਕਦਰ ਨਾ ਨਾ ਪਵੇ, ਫਿਰ ਬੰਦਾ ਓਨਾ ਕੁ ਹੀ ਰਲਦਾ ਜਿੰਨੀ ਕੁ ਤੁਸੀਂ ਕਦਰ ਪਾਉਣੀ।
ਰਲੇ ਆਹ ਰਲਣਾ ਨਹੀਂ ਤੇਰੀ ਗੱਲ। ਹੂੰ। ਬਹੁਤ ਕਿ ਤੇਰੀ ਤੇ ਮੈਂ ਕਦਰ ਕਰਤਾ ਹੀ ਨਹੀਂ ਤੇ। ਸਤਿ ਸ਼੍ਰੀ ਅਕਾਲ ਜੀ, ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ। ਲੜਾਈਆਂ ਝਗੜੇ ਤੇ ਤੁਸੀਂ ਸਾਡਾ ਵੇਖ ਹੀ ਲਿਆ ਵੀ ਇਹ ਤੇ ਚੱਲਦਾ ਹੀ ਰਹਿੰਦਾ। ਕਿ ਸਿਆਣੇ ਆਂਦੇ ਨਾ ਵੀ ਜਿੱਥੇ ਦੋ ਭਾਂਡੇ ਹੋਣ ਤੇ ਉਹ ਖੜਕਦੇ ਰਹਿੰਦੇ ਆ, ਤੇ ਇਦਾਂ ਹੀ ਸਾਡਾ ਵਾ। ਤੇ ਬਾਕੀ ਲੜਾਈ ਨੂੰ ਤਾਂ ਤੁਸੀਂ ਰੱਖੋ ਪਰਾਂ ਥੋੜਾ ਜਿਹਾ ਪਰਾਂ ਕਰਕੇ, ਤੇ ਬਾਕੀ ਤੁਹਾਡੇ ਮੁੱਦੇ ਵਾਲੀ ਗੱਲ ਕਰੀਏ ਤੁਹਾਡੇ ਨਾਲ। ਵੀ ਪੰਜ ਤਰੀਕ ਨੂੰ ਹੈਗਾ ਤੁਹਾਡੀ ਸਿੰਮੀ ਦਾ birthday, ਤੇ birthday ਦਾ ਮਨਾਵਾਂਗੇ ਜੀ ਜਿੰਨੇ ਜੋਗੇ ਵੀ ਹੋਏ, ਇਹਨੂੰ ਕੋਈ ਨਾ ਕੋਈ ਚੀਜ਼ ਲੈ ਕੇ ਵੀ ਦਵਾਂਗੇ ਤੇ ਘੁਮਾਉਣ ਫਿਰਾਉਣ ਵੀ ਖੜਾਂਗੇ। ਪ੍ਰੋਬਲਮ ਹੀ ਕੋਈ ਤਾਂ ਕਰਕੇ ਨਾ ਵਲੋਗ ਨਹੀਂ ਆਉਂਦੇ, ਤੇ ਬਾਕੀ ਜਿਹੜੀ ਪ੍ਰੋਬਲਮ ਸੀ ਉਹ ਤੇ ਚਲੋ ਹੱਲ ਹੋ ਗਈ ਹੁਣ। ਤੇ ਉਹ ਪ੍ਰੋਬਲਮ ਮੈਨੂੰ ਤੇ ਚਲੋ ਥੋੜੀ ਜਿਹੀ ਵੀ ਨਹੀਂ ਸੀ ਇੰਨੀ ਲੱਗਦੀ, ਪਰ ਇਹਨੂੰ ਲੱਗਦੀ ਸੀ ਸਿੰਮੀ ਨੂੰ। ਇਹ ਵੀ ਮਤਲਬ ਇੱਕੋ ਗੱਲ ਕਰੀ ਜਾਣੀ ਵੀ ਇਹਨੇ ਵੀ ਨਹੀਂ ਅਰਸ਼ ਆਹ ਪ੍ਰੋਬਲਮ ਹੈ, ਕਿੱਦਾਂ ਹੱਲ ਹੋਊਗੀ, ਕਿੱਦਾਂ ਹੋਊਗੀ। ਇੱਕੋ ਗੱਲ ਇਹਨੂੰ ਕਹੀ ਵੀ ਆਪੇ ਹੱਲ ਹੋ ਜਾਣੀ ਜਦੋਂ ਹੋਣੀ ਹੋਈ, ਤੇ ਉਹ ਹੱਲ ਹੋ ਹੀ ਗਈ। ਤੇ ਬਾਕੀ ਤੁਸੀਂ ਇਹ ਦੱਸੋ ਸਾਨੂੰ ਕਮੈਂਟਾਂ 'ਚ ਵੀ ਅਸੀਂ ਵਲੋਗ ਬਣਾਇਆ ਕਰੀਏ ਡੇਲੀ ਰੂਟੀਨ ਵਾਲੇ, ਕਿਉਂਕਿ ਜੇ ਤੇ ਤੁਸੀਂ ਕਹਿੰਦੇ ਵੀ ਬਾਹਰ ਜਾ ਕੇ ਬਣਾਓ ਤੇ ਤੁਹਾਨੂੰ ਵੀ ਪਤਾ ਵੀ ਠੰਡ ਬਹੁਤ ਆ ਤੇ ਬਾਹਰ ਜਾਇਆ ਨਹੀਂ ਜਾਂਦਾ, ਕਿਉਂਕਿ ਕੰਮ ਕਾਰ ਤੇ ਵੀ ਜਾਣਾ ਪੈਂਦਾ ਵਾ। ਠੀਕ ਹੈ ਜੀ। ਤੇ ਬਾਕੀ ਤੁਸੀਂ ਆਪ ਸਿਆਣੇ ਜੇ ਵੀ ਡੇਲੀ ਰੂਟੀਨ ਦਾ ਵੀ ਤੁਹਾਨੂੰ ਵਿਖਾਇਆ ਸੀ, ਚਲੋ ਉਹਦੇ ਨੂੰ ਤੁਸੀਂ ਸਪੋਰਟ ਦਿੱਤੀ ਦੋ ਕੁ ਦਿਨ, ਉਹ ਵੀ ਮੁੜ ਕੇ ਤੁਸੀਂ ਬਸ ਕਰ ਦਿੱਤਾ।
ਰੋਜ਼ ਰੋਜ਼ ਲੱਗਦਾ ਤੁਸੀਂ ਵੀ ਬੋਰ ਹੋ ਜਾਂਦੇ ਹੋ ਸਾਡੇ ਵਲੌਗ ਘਰੇਲੂ ਵੇਖ ਕੇ, ਕਿ ਜਾਂ ਵੈਬ ਸੀਰੀਜ਼ ਵਗੈਰਾ ਸ਼ੁਰੂ ਕਰੀਏ, ਸ਼ਾਰਟ ਮੂਵੀ ਬਣਾਈਏ ਥੋੜਾ ਜਿਹਾ ਨਾ।
ਉਹੀ ਕਿਉਂਕਿ ਅਸੀਂ ਵੈਬ ਸੀਰੀਜ਼ ਤੇ ਵੀ ਪਾਈ ਸੀ ਨਾ ਇੱਕ ਵਾਰੀ, ਤੇ ਉਹ ਵੀ ਨਹੀਂ ਚੱਲੀ। ਕੋਈ ਟ੍ਰੇਲਰ ਪਾਇਆ ਸੀ ਸਿੰਮੀ ਨੇ ਮੇਰੇ ਹਿਸਾਬ ਨਾਲ, ਤੇ ਉਹ ਵੀ ਨਹੀਂ ਚੱਲਿਆ।
ਬਾਕੀ ਮੇਰੀ ਤੁਸੀਂ ਸੁਣੋ ਗੱਲ, ਇਹ ਤੇ ਕਹਿ ਤਾ ਨਾ ਇਹਨਾਂ ਨੇ birthday ਪੰਜ ਤਰੀਕ ਨੂੰ, ਬਾਕੀ ਉਦੋਂ ਹੀ ਵੇਖਾਂਗੇ ਵੀ ਕਿੰਨਾ ਝੂਠ ਸੀਗਾ ਤੇ ਕਿੰਨਾ ਸੱਚ ਸੀਗਾ। ਮੈਨੂੰ ਇਹ ਗੱਲ ਦਾ ਨਹੀਂ ਪਤਾ ਕਿ ਇਹਨਾਂ ਨੇ ਘੁਮਾਉਣ ਵੀ ਖੜਨਾ, ਚੱਲ ਵੀਡੀਓ ਦੇ ਬਹਾਨੇ ਇਹਨਾਂ ਨੇ ਇਹ ਗੱਲ ਤੇ ਵਿੱਚ ਸ਼ੇਅਰ ਕੀਤੀ ਤੇ ਮੈਂ ਵੀ ਸੁਣ ਲਈ ਤੇ ਬੜੀ ਖੁਸ਼ੀ ਹੋਈ ਸੁਣ ਕੇ। ਬਾਕੀ ਵੇਖਦੇ ਆਂ ਵੀ ਇਹ ਕਰਦੇ ਕੀ ਨੇ ਪੰਜ ਨੂੰ, ਕਿ ਗੱਲਾਂ ਹੀ ਮਾਰੀ ਜਾਂਦੇ ਨੇ ਐਵੇਂ, ਕੀ ਕਹਿੰਦੇ ਹੁੰਦੇ ਗੱਲਾਂ ਦਾ ਕੜਾਹ ਬਣਾਉਣਾ। ਇੱਕ ਗਾਣਾ ਵੀ ਹੈਗਾ ਇਦਾਂ ਦਾ, ਪਤਾ ਨਹੀਂ ਕਿਹੜਾ।
ਅੱਛਾ ਜੀ।